ਲੋ ਜੀ, ਸਨਰੂਫ ਗੱਡੀਆਂ ਦੇ ਵਿੱਚੋਂ ਬਾਹਰ ਨਿਕਲ ਕੇ ਖੱਪ ਪਾਉਣ ਵਾਲੇ, ਡਿਫੂਸ ਵਿਖਾਉਣ ਵਾਲੇ, ਟੌਰ ਬਣਾਉਣ ਵਾਲੇ ਹੁਣ ਸਾਵਧਾਨ ਹੋ ਜਾਓ, ਕਿਉਂਕਿ ਕਾਨੂੰਨ ਦੇ ਵਿੱਚ ਬਹੁਤ ਜ਼ਿਆਦਾ ਸਖਤ ਧਾਰਾਵਾਂ ਲੈ ਕੇ ਆਂਦੀਆਂ ਗਈਆਂ ਨੇ। ਬਹੁਤ ਜ਼ਿਆਦਾ ਸਖਤ ਕਾਨੂੰਨ ਬਣਾਇਆ ਗਿਆ। ਹੁਣ ਜਿਹੜੇ ਲੋਕ ਸਨਰੂਫ ਗੱਡੀਆਂ ਦੇ ਵਿੱਚੋਂ ਬਾਹਰ ਨਿਕਲ ਕੇ ਟੌਰ ਮਾਰਨਗੇ ਜਾਂ ਦਿਖਾਵਾ ਕਰਨਗੇ, ਉਹਨਾਂ ਨੂੰ ਮੋਟਾ ਚਲਾਨ ਵੀ ਲੱਗੂਗਾ, ਸਜ਼ਾ ਵੀ ਹੋ ਸਕਦੀ, ਜੇਲ੍ਹ ਵੀ ਜਾ ਸਕਦੇ ਨੇ। ਬਹੁਤ ਸਖਤ ਕਾਨੂੰਨ ਬਣਾਇਆ ਗਿਆ। ਮੈਂ ਤੁਹਾਨੂੰ ਦੱਸ ਦਿਆਂ ਕਿ ਇਹ ਜਿਹੜੇ ਕਾਨੂੰਨ ਦੇ ਵਿੱਚ ਸਖਤ ਪ੍ਰੋਵੀਜ਼ਨ ਲੈ ਕੇ ਆਂਦੀ ਗਈ ਹੈ, ਇਹ ਬਹੁਤ ਜ਼ਿਆਦਾ ਲੋਕਾਂ ਨੂੰ ਸਮਝਾਉਣ ਦੀ ਖਾਤਰ ਲੈ ਕੇ ਆਂਦੀ ਗਈ ਹੈ, ਕਿਉਂਕਿ ਜਿਹੜੇ ਲੋਕ ਸਨਰੂਫ ਗੱਡੀਆਂ ਦੇ ਵਿੱਚੋਂ, ਜਿਵੇਂ ਲੋਕ ਪਹਾੜਾਂ ਤੇ ਚਲੇ ਜਾਂਦੇ ਨੇ, ਉੱਥੇ ਜਾ ਕੇ ਸਨਰੂਫ ਗੱਡੀਆਂ ਦੇ ਵਿੱਚੋਂ ਨਿਕਲ ਕੇ ਲਲਕਾਰੇ ਮਾਰਦੇ ਨੇ, ਖੱਪ ਪਾਉਂਦੇ ਨੇ, ਹੁਣ ਉਹ ਸਾਵਧਾਨ ਹੋ ਜਾਣ। ਜੇਕਰ ਤੁਸੀਂ ਆਪਣੀ ਸਨਰੂਫ ਗੱਡੀ ਦੇ ਵਿੱਚੋਂ ਬਾਹਰ ਨਿਕਲ ਕੇ ਕੋਈ ਦਿਖਾਵਾ ਕੀਤਾ ਜਾਂ ਟੌਰ ਟਪੱਕਾ ਕਰਨ ਦੀ ਕੋਸ਼ਿਸ਼ ਕੀਤੀ, ਸ਼ੋਅ ਬਣਾਉਣ ਦੀ ਕੋਸ਼ਿਸ਼ ਕੀਤੀ, ਡਿਫੂਸ ਦਿਖਾਉਣ ਦੀ ਕੋਸ਼ਿਸ਼ ਕੀਤੀ, ਤੇ ਤੁਹਾਨੂੰ ਮੋਟਾ ਚਲਾਨ ਵੀ ਲੱਗ ਸਕਦਾ, ਸਜ਼ਾ ਵੀ ਹੋ ਸਕਦੀ। ਤੇ ਹੁਣ ਜਿਹੜੇ ਗੱਡੀਆਂ ਦੇ ਵਿੱਚੋਂ ਨਿਕਲ ਕੇ ਟੌਰ ਬਣਾਉਂਦੇ ਸੀ, ਹੁਣ ਸਾਵਧਾਨ ਹੋ ਜਾਓ, ਕਿਉਂਕਿ ਟ੍ਰੈਫਿਕ ਨਿਯਮਾਂ ਦੇ ਵਿੱਚ ਬਹੁਤ ਵੱਡੀਆਂ ਤਬਦੀਲੀਆਂ ਕੀਤੀਆਂ ਗਈਆਂ ਨੇ। ਸਖਤ ਕਾਨੂੰਨ ਲੈ ਕੇ ਆ ਚੁੱਕੀ। ਟ੍ਰੈਫਿਕ ਜਿਹੜਾ ਕਾਨੂੰਨ ਸੀ, ਉਹਦੇ ਵਿੱਚ ਬਦਲਾਅ ਕੀਤਾ ਗਿਆ। ਹੁਣ ਦੇਖੋ ਹੁੰਦਾ ਕੀ ਸੀ ਵੀ ਪਹਿਲੀ ਗੱਲ ਤਾਂ ਇਹ, ਜਦੋਂ ਆਪਾਂ ਕਿਤੇ ਜਾਂਦੇ ਆ, ਘੁੰਮਣ ਫਿਰਨ ਜਾਂਦੇ ਆ, ਉੱਥੇ ਬੰਦਿਆਂ ਤਰ੍ਹਾਂ ਜਾਓ, ਬੰਦਿਆਂ ਤਰ੍ਹਾਂ ਆਓ। ਜਿਵੇਂ ਸਮਝਦਾਰ ਲੋਕ ਉੱਥੇ ਜਾ ਕੇ ਸੈਰ ਸਪਾਟਾ ਕਰਦੇ ਨੇ, ਘੁੰਮ ਫਿਰ ਕੇ ਵੀ ਆਉਂਦੇ ਨੇ, ਕੋਈ ਉਹ ਵਿਖਾਵਾ ਨਹੀਂ ਕਰਦੇ, ਕੋਈ ਉੱਥੇ ਡਿਫੂਸ ਨਹੀਂ ਬਣਾਉਂਦੇ, ਕੋਈ ਰੀਲਾਂ ਨਹੀਂ ਬਣਾਉਂਦੇ। ਤੇ ਕੁਝ ਲੋਕ ਅਜਿਹੇ ਹੁੰਦੇ ਨੇ ਜਿਹੜੀਆਂ ਆਪਣੀਆਂ ਗੱਡੀਆਂ ਲਿਜਾ ਕੇ ਸਨਰੂਫ ਖੋਲ੍ਹ ਕੇ ਉੱਚੀ ਉੱਚੀ ਲਲਕਾਰੇ ਮਾਰਦੇ ਨੇ, ਖੱਪ ਪਾਉਂਦੇ ਨੇ, ਰੀਲਾਂ ਬਣਾਉਂਦੇ ਨੇ। ਤੇ ਰੀਲਾਂ ਬਣਾਉਣ ਦੇ ਚੱਕਰ ਦੇ ਵਿੱਚ, ਖੱਪ ਪਾਉਣ ਦੇ ਚੱਕਰ ਦੇ ਵਿੱਚ ਕਈ ਵਾਰ ਉਹਨਾਂ ਨੂੰ ਆਪਣੀ ਪਿਆਰੀ ਜ਼ਿੰਦਗੀ ਤੋਂ ਹੱਥ ਧੋਣੇ ਪੈ ਜਾਂਦੇ ਨੇ ਤੇ ਕਈ ਵਾਰ ਉਹ ਘਰ ਮੁੜਨ ਜੋਗੇ ਵੀ ਨਹੀਂ ਰਹਿੰਦੇ। ਤੇ ਇਸ ਕਰਕੇ ਹੁਣ ਜਿਹੜਾ ਟ੍ਰੈਫਿਕ ਨਿਯਮਾਂ ਦੇ ਵਿੱਚ ਤਬਦੀਲੀ ਕੀਤੀ ਗਈ, ਸਖਤ ਕਾਨੂੰਨ ਬਣਾਇਆ ਗਿਆ, ਕਾਨੂੰਨ ਦੇ ਵਿੱਚ ਸਖਤ ਪ੍ਰੋਵੀਜ਼ਨ ਲੈ ਕੇ ਆਂਦੀ ਗਈ ਹੈ। ਜਿਹੜਾ ਵਿਅਕਤੀ ਆਪਣੀ ਗੱਡੀ ਦੇ ਵਿੱਚੋਂ ਬਾਹਰ ਨਿਕਲ ਕੇ, ਸਨਰੂਫ ਗੱਡੀ ਦੇ ਵਿੱਚੋਂ ਬਾਹਰ ਨਿਕਲ ਕੇ ਟੌਰ ਬਣਾਉਣ ਦੀ ਕੋਸ਼ਿਸ਼ ਕਰੂਗਾ, ਖੱਪ ਪਾਉਣ ਦੀ ਕੋਸ਼ਿਸ਼ ਕਰੂਗਾ, ਉਹਦੇ ਤੇ ਕਾਰਵਾਈ ਹੋਊਗੀ। ਭਾਵੇਂ ਜੇ ਕਿਸੇ ਦੀ ਗੱਡੀ ਦੇ ਵਿੱਚੋਂ ਸਨਰੂਫ ਗੱਡੀ ਆ, ਜੇਕਰ ਉਹ ਵੀਡੀਓ ਵੀ ਪੁਲਿਸ ਦੇ ਕੋਲੇ ਸਾਹਮਣੇ ਆ ਜਾਂਦੀ ਆ, ਤੇ ਤਾਂ ਵੀ ਫੋਟੋ ਦੇਖ ਕੇ ਜਿਹੜੀ ਪੁਲਿਸ ਆ ਜਾਂ ਵੀਡੀਓ ਦੇਖ ਕੇ ਪੁਲਿਸ ਉਹਦੇ ਤੇ ਸਖਤ ਕਾਰਵਾਈ ਕਰੂਗੀ, ਉਹਦਾ ਚਲਾਨ ਕਰੂਗੀ। ਇਹਦੇ ਵਿੱਚ ਇਹ ਪ੍ਰੋਵੀਜ਼ਨ ਵੀ ਲੈ ਕੇ ਆਂਦੀ ਗਈ ਹੈ ਕਿ ਜਿਹੜਾ ਵਿਅਕਤੀ ਗੱਡੀ ਦੇ ਵਿੱਚੋਂ, ਸਨਰੂਫ ਹੁੰਦਾ ਜਿਹੜਾ, ਉਹਦੇ ਵਿੱਚੋਂ ਬਾਹਰ ਨਿਕਲ ਕੇ ਕੋਈ ਵਿਖਾਵਾ ਕਰਦਾ ਤੇ ਉਹਦਾ ਜਿਹੜਾ ਲਾਇਸੈਂਸ ਆ, ਉਹ ਲੰਬੇ ਸਮੇਂ ਦੇ ਲਈ ਰੱਦ ਕਰ ਦਿੱਤਾ ਜਾਊਗਾ ਤੇ ਉਸ ਦਾ ਲਾਇਸੈਂਸ ਫਿਰ ਛੇਤੀ ਨਹੀਂ ਬਣ ਪਾਊਗਾ ਤੇ ਉਹਨੂੰ ਸਜ਼ਾ ਵੀ ਹੋ ਸਕਦੀ ਹੈ। ਪੁਲਿਸ ਅਫਸਰ ਏਐਸ ਰਾਏ ਨੇ ਵੱਡੇ ਖੁਲਾਸੇ ਕੀਤੇ ਨੇ। ਉਹਨਾਂ ਨੇ ਇਹ ਕਿਹਾ ਹੈ ਕਿ ਇਸ ਕਾਨੂੰਨ ਨੂੰ ਬਣਾਇਆ ਗਿਆ, ਜਿਹੜੇ ਲੋਕ ਪਹਿਲਾਂ ਇਹ ਸੋਚਦੇ ਸੀ ਕਿ ਪੁਲਿਸ ਵਾਲੇ ਤਾਂ ਰਿਸ਼ਵਤ ਲੈ ਲੈਣਗੇ, ਪੁਲਿਸ ਵਾਲੇ ਰਿਸ਼ਵਤ ਲੈ ਕੇ ਛੱਡ ਦੇਣਗੇ, ਕਈਆਂ ਦੀਆਂ ਰਿਸ਼ਤੇਦਾਰੀਆਂ ਹੁੰਦੀਆਂ ਨੇ ਜਾਂ ਕਈ ਜਿਹੜੇ ਲੋਕ ਨੇ ਉਹ ਜਿਹੜੇ ਰਾਜਨੇਤਾਵਾਂ ਤੱਕ ਪਹੁੰਚ ਕਰ ਲੈਂਦੇ ਨੇ, ਫੋਨ ਕਰਵਾ ਦਿੰਦੇ ਨੇ ਤੇ ਉਹਨਾਂ ਦਾ ਖਹਿੜਾ ਛੁੱਟ ਜਾਂਦਾ ਹੈ। ਪਰ ਹੁਣ ਜਦੋਂ ਜਿਹੜਾ ਕਾਨੂੰਨ ਬਣਾਇਆ ਗਿਆ, ਉਹਦੇ ਵਿੱਚ ਜਿਹੜੇ ਪੁਲਿਸ ਵਾਲੇ ਚਲਾਨ ਕੱਟਣਗੇ ਸਨਰੂਫ ਗੱਡੀਆਂ ਦੇ ਵਿੱਚੋਂ ਬਾਹਰ ਨਿਕਲਣ ਵਾਲਿਆਂ ਦਾ, ਉਹ ਜਦੋਂ ਚਲਾਨ ਕੱਟਣਗੇ ਤੇ ਉਹਨਾਂ ਦੇ ਕੋਲੇ ਕੈਮਰਾ ਚੱਲਦਾ ਹੋਊਗਾ, ਨਾ ਤਾਂ ਕੋਈ ਰਿਸ਼ਵਤ ਦੇ ਸਕੂਗਾ ਤੇ ਨਾ ਹੀ ਕੋਈ ਉਹਨਾਂ ਨੂੰ ਫੋਨ ਕਰਾ ਸਕੇਗਾ, ਕਿਉਂਕਿ ਅੱਗੇ ਤਾਂ ਇਹ ਹੁੰਦਾ ਸੀ ਕਿ ਰਿਸ਼ਵਤ ਦਿੱਤੀ ਜਾਂਦੀ ਸੀ, ਲੈ ਦੇ ਕੇ ਕੰਮ ਨਿਬੜ ਜਾਂਦਾ ਸੀ। ਪਰ ਹੁਣ ਜਿਹੜੇ ਆਈਪੀਐਸ ਅਫਸਰ ਏਐਸ ਰਾਏ ਨੇ, ਉਹਨਾਂ ਨੇ ਇਹ ਕਿਹਾ ਕਿ ਕੈਮਰਾ ਚੱਲਦਾ ਹੋਊਗਾ, ਕੋਈ ਵੀ ਨਾ ਤਾਂ ਰਿਸ਼ਵਤ ਦੇ ਸਕੂਗਾ, ਨਾ ਕੋਈ ਲੈ ਸਕੂਗਾ ਤੇ ਨਾ ਹੀ ਕੋਈ ਕਿਸੇ ਨੂੰ ਫੋਨ ਕਰਵਾ ਕੇ ਕਿਸੇ ਦਾ ਖਹਿੜਾ ਛੁਡਾ ਸਕੂਗਾ, ਕਿਉਂਕਿ ਇਹ ਲੋਕਾਂ ਨੂੰ ਸਮਝਾਉਣ ਦੇ ਖਾਤਰ ਕਾਨੂੰਨ ਬਣਾਇਆ ਗਿਆ, ਸਖਤ ਕਾਨੂੰਨ ਬਣਾਇਆ ਗਿਆ। ਕਾਨੂੰਨ ਦੇ ਵਿੱਚ ਸਖਤ ਪ੍ਰੋਵੀਜ਼ਨ ਲੈ ਕੇ ਆਈ ਗਈ ਆ, ਕਿਉਂਕਿ ਜਿਹੜੇ ਲੋਕ ਨੇ ਉਹ ਪਹਾੜੀ ਥਾਵਾਂ ਤੇ ਜਾ ਕੇ ਜਾਂ ਮੇਲਿਆਂ ਵਿੱਚ ਜਾ ਕੇ ਜਾਂ ਹੋਰ ਕਈਆਂ ਥਾਵਾਂ ਤੇ ਜਾ ਕੇ ਦਿਖਾਵਾ ਕਰਦੇ ਨੇ। ਦੂਜੀ ਗੱਲ ਹੋਰ ਮੈਂ ਦੱਸ ਦਿਆਂ, ਜਿਹੜਾ ਇਹ ਵਹੀਕਲ ਐਕਟ ਆ, ਉਹਦੇ ਵਿੱਚ ਧਾਰਾ ਲੈ ਕੇ ਆਂਦੀ ਗਈ ਹੈ ਕਿ ਜਿਹੜੇ ਲੋਕ ਗੱਡੀਆਂ ਨੂੰ ਮੋਡੀਫਾਈ ਕਰਾਉਂਦੇ ਨੇ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾਊਗੀ, ਕਿਉਂਕਿ ਜਦੋਂ ਉਹ ਗੱਡੀਆਂ ਨੂੰ ਮੋਡੀਫਾਈ ਕਰਵਾ ਲੈਂਦੇ ਨੇ, ਉਹ ਵੀ ਇੱਕ ਤਰ੍ਹਾਂ ਦੀ ਵਾਇਓਲੇਸ਼ਨ ਆ ਤੇ ਇਸ ਕਰਕੇ ਜਿਹੜੀਆਂ ਗੱਡੀਆਂ ਮੋਡੀਫਾਈ ਕਰਵਾਉਂਦੇ ਨੇ, ਉਹਨਾਂ ਤੇ ਵੀ ਸਖਤ ਕਾਰਵਾਈ ਹੋਊਗੀ। ਜਿਵੇਂ ਗੱਡੀ ਆਈ, ਉਵੇਂ ਹੀ ਬੰਦਾ ਰੱਖ ਸਕਦਾ ਹੈ। ਕਈ ਫਿਲਮਾਂ ਲਾਈ ਫਿਰਦੇ ਨੇ, ਕਈ ਕੁਝ ਕਰਾਈ ਫਿਰਦੇ ਨੇ, ਚੌੜੇ ਚੌੜੇ ਟਾਇਰ ਪਵਾਈ ਫਿਰਦੇ ਨੇ। ਜਿਹੜੇ ਆਈਪੀਐਸ ਏਐਸ ਰਾਏ ਨੇ, ਉਹਨਾਂ ਨੇ ਕਿਹਾ ਕਿ ਇਹ ਵਹੀਕਲ ਐਕਟ ਦੀ ਧਾਰਾ ਦੇ ਵਿੱਚ ਵਾਇਓਲੇਸ਼ਨ ਮੰਨੀ ਗਈ ਹੈ। ਜਿਹੜੇ ਲੋਕ ਹੁਣ ਗੱਡੀਆਂ ਦੀ ਮੋਡੀਫਾਈ ਵੀ ਕਰਾਉਣਗੇ, ਉਹਨਾਂ ਤੇ ਵੀ ਸਖਤ ਕਾਰਵਾਈ ਕੀਤੀ ਜਾਊਗੀ। ਹੁਣ ਆਪਾਂ ਅਕਸਰ ਹੀ ਦੇਖਦੇ ਹਾਂ, ਜਦੋਂ ਆਪਾਂ ਕਿਤੇ ਆਉਣੇ ਜਾਂਦੇ ਹਾਂ ਜਾਂ ਬਾਜ਼ਾਰਾਂ ਦੇ ਵਿੱਚੋਂ ਕਈ ਵਾਰ ਕੋਈ ਕੰਮ ਕਰ ਜਾਂਦੇ ਹਾਂ ਤੇ ਉੱਥੇ ਜਿਹੜੇ ਚਕਮੇ ਤੇ ਫੁਕਰੇ ਬੰਦੇ ਨੇ ਜਾਂ ਫੁਕਰੀ ਮੰਡੀਰ ਆ, ਉੱਥੇ ਉਹ ਸਨਰੂਫ ਗੱਡੀਆਂ ਦੇ ਵਿੱਚੋਂ ਪੀ ਕੇ ਲਲਕਾਰੇ ਮਾਰਦੇ ਜਾਂਦੇ ਹੁੰਦੇ ਨੇ ਜਾਂ ਉਹ ਜਿਹੜੇ ਕਈ ਰਾਹੀਗੀਰ ਨੇ ਉਹਨਾਂ ਨੂੰ ਖਰਾਬ ਕਰਦੇ ਨੇ ਤੇ ਬਹੁਤ ਜ਼ਿਆਦਾ ਤੰਗੀ ਆਉਂਦੀ ਆ, ਪਰੇਸ਼ਾਨੀ ਆਉਂਦੀ ਆ। ਤੇ ਹੁਣ ਮੈਂ ਦੁਬਾਰਾ ਫਿਰ ਦੱਸ ਦਿਆਂ ਕਿ ਜਿਹੜੇ ਵਹੀਕਲ ਐਕਟ ਆ, ਉਹਦੇ ਵਿੱਚ ਸਖਤ ਧਾਰਾਵਾਂ ਲੈ ਕੇ ਆਈਆਂ ਗਈਆਂ ਨੇ, ਕਿਉਂਕਿ ਜਿਹੜੇ ਲੋਕ ਸਨਰੂਫ ਗੱਡੀਆਂ ਦੇ ਵਿੱਚੋਂ ਬਾਹਰ ਨਿਕਲ ਕੇ ਟੌਰ ਮਾਰਨ ਦੀ ਕੋਸ਼ਿਸ਼ ਕਰਦੇ ਸੀ, ਖੱਪ ਪਾਉਣ ਦੀ ਕੋਸ਼ਿਸ਼ ਕਰਦੇ ਸੀ, ਗੱਡੀਆਂ ਨੂੰ ਮੋਡੀਫਾਈ ਕਰਾ ਕੇ ਤੇ ਬਹੁਤ ਜ਼ਿਆਦਾ ਟੌਰ ਵਿਖਾਉਣ ਦੀ ਕੋਸ਼ਿਸ਼ ਕਰਦੇ ਸੀ, ਡਿਫੂਸ ਦਿਖਾਇਆ ਜਾਂਦਾ ਸੀ, ਉਹਨਾਂ ਤੇ ਹੁਣ ਸਖਤ ਕਾਰਵਾਈ ਹੋਊਗੀ, ਕਿਉਂਕਿ ਜੇਕਰ ਪੁਲਿਸ ਦੇ ਕੋਲੇ ਕਿਸੇ ਦੀ ਗੱਡੀ ਦੀ ਫੋਟੋ ਵੀ ਆ ਜਾਂਦੀ, ਜਿਹੜਾ ਬੰਦਾ ਸਨਰੂਫ ਗੱਡੀ ਦੇ ਵਿੱਚੋਂ ਬਾਹਰ ਨਿਕਲ ਕੇ ਟੌਰ ਮਾਰ ਰਿਹਾ, ਵਿਖਾਵਾ ਕਰ ਰਿਹਾ ਜਾਂ ਵੀਡੀਓ ਸਾਹਮਣੇ ਆ ਜਾਂਦੀ, ਉਹਦੇ ਤੇ ਵੀ ਕਾਰਵਾਈ ਹੋਊਗੀ, ਸਖਤ ਕਾਰਵਾਈ ਹੋਊਗੀ। ਉਹ ਬੰਦਾ ਜੇਲ੍ਹ ਵੀ ਜਾ ਸਕਦਾ, ਮੋਟਾ ਜੁਰਮਾਨਾ ਵੀ ਲੱਗ ਸਕਦਾ ਤੇ ਉਹਦਾ ਜਿਹੜਾ ਲਾਇਸੈਂਸ ਆ ਉਹ ਵੀ ਰੱਦ ਕੀਤਾ ਜਾ ਸਕਦਾ, ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਹੁੰਦੇ ਨੇ ਜਦੋਂ ਲੋਕ ਸਨਰੂਫ ਗੱਡੀਆਂ ਦੇ ਵਿੱਚੋਂ ਬਾਹਰ ਨਿਕਲਦੇ ਨੇ ਜਾਂ ਕਈ ਜਿਹੜੇ ਬੱਚੇ ਨੇ ਉਹਨਾਂ ਨੂੰ ਬਾਹਰ ਕੱਢ ਦਿੰਦੇ ਨੇ ਤੇ ਬਹੁਤ ਵੱਡੇ ਨੁਕਸਾਨ ਹੋ ਜਾਂਦੇ ਨੇ। ਤੇ ਇਸ ਕਰਕੇ ਜਿਹੜਾ ਵਹੀਕਲ ਐਕਟ ਆ, ਉਹਦੇ ਵਿੱਚ ਬਹੁਤ ਵੱਡੀਆਂ ਤਬਦੀਲੀਆਂ ਕੀਤੀਆਂ ਗਈਆਂ ਨੇ, ਸਖਤ ਪ੍ਰੋਵੀਜ਼ਨ ਬਣਾਈ ਗਈ ਆ। ਜਿਹੜਾ ਵੀ ਵਿਅਕਤੀ ਸਨਰੂਫ ਗੱਡੀਆਂ ਦੇ ਵਿੱਚੋਂ ਬਾਹਰ ਨਿਕਲ ਕੇ ਵਿਖਾਵਾ ਕਰੂਗਾ, ਡਿਫੂਸ ਦਿਖਾਊਗਾ, ਉਹਦੇ ਤੇ ਸਖਤ ਕਾਰਵਾਈ ਕੀਤੀ ਜਾਊਗੀ। ਹੁਣ ਦੇਖੋ, ਕਈਆਂ ਕਾਰਾਂ, ਗੱਡੀਆਂ, ਜੀਪਾਂ ਤੇ ਵੱਡੇ ਵੱਡੇ ਹਾਰਨ ਲਗਾਏ ਹੁੰਦੇ ਨੇ। ਜਦੋਂ ਆਪਾਂ ਬਾਜ਼ਾਰਾਂ ਦੇ ਵਿੱਚੋਂ ਭੀੜ ਵਾਲੀਆਂ ਥਾਵਾਂ ਤੋਂ ਲੰਘਦੇ ਆਂ ਤੇ ਜਿਹੜੇ ਉਹ ਹਾਰਨ ਨੇ ਉਹ ਆਪਣੇ ਕੰਨ ਚੀਰ ਦਿੰਦੇ ਨੇ ਜਦੋਂ ਉਹ ਹਾਰਨ ਵਜਾਏ ਜਾਂਦੇ ਨੇ। ਤੇ ਜਿਹੜੇ ਲੋਕ ਹਾਰਨ ਲਵਾਉਂਦੇ ਨੇ, ਵੱਡੇ ਹਾਰਨ ਨੇ, ਵੱਡੀ ਆਵਾਜ਼ ਕਰਦੇ ਨੇ ਜਾਂ ਬਹੁਤ ਜ਼ਿਆਦਾ ਸ਼ੋਰ ਸ਼ਰਾਬਾ ਕਰਦੇ ਨੇ, ਉਹਨਾਂ ਵਾਸਤੇ ਤਾਂ ਇੱਕ ਮਨੋਰੰਜਨ ਹੁੰਦਾ, ਉਹਨਾਂ ਵਾਸਤੇ ਤਾਂ ਇੱਕ ਦਿਖਾਵਾ ਹੁੰਦਾ, ਪਰ ਜਿਹੜੇ ਲੋਕ ਬਾਹਰ ਹੁੰਦੇ ਨੇ ਜਾਂ ਜਿਨ੍ਹਾਂ ਦੇ ਕੰਨਾਂ ਦੇ ਵਿੱਚ ਉਹ ਆਵਾਜ਼ ਪੈਂਦੀ ਆ ਤੇ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਪਰੇਸ਼ਾਨੀ ਹੁੰਦੀ ਆ। ਕਈ ਵਾਰ ਤਾਂ ਬੰਦੇ ਦੇ ਕੰਨਾਂ ਦੀ ਆਵਾਜ਼ ਵੀ ਜਾ ਸਕਦੀ, ਕਿਉਂਕਿ ਜਿਹੜੇ ਹਾਰਨ ਹੁੰਦੇ ਨੇ ਜਾਂ ਸ਼ੋਰ ਸ਼ਰਾਬਾ ਕਰਨ ਵਾਲੇ ਉੱਚੀ ਆਵਾਜ਼ ਵਾਲੇ ਹਾਰਨ ਹੁੰਦੇ ਨੇ, ਉਹ ਬੰਦੇ ਨੂੰ ਬੋਲਾ ਵੀ ਕਰ ਸਕਦੇ ਨੇ। ਤੇ ਇਸ ਕਰਕੇ ਇਸ ਵਹੀਕਲ ਐਕਟ ਦੇ ਵਿੱਚ ਸਖਤ ਧਾਰਾਵਾਂ ਲੈ ਕੇ ਆ ਚੁੱਕੀ ਆ ਪੁਲਿਸ, ਸਖਤ ਪ੍ਰੋਵੀਜ਼ਨ ਬਣਾਈ ਗਈ ਆ। ਤੇ ਹੁਣ ਜਿਹੜੇ ਵੀ ਲੋਕ ਨਿਕਲਦੇ ਸੀ ਸਨਰੂਫ ਗੱਡੀਆਂ ਚੋਂ ਬਾਹਰ, ਉਹਨਾਂ ਤੇ ਸਖਤ ਕਾਰਵਾਈ ਹੋਊਗੀ ਤੇ ਉਹ ਲੋਕ ਹੁਣ ਸੋਚ ਕੇ ਬਾਹਰ ਨਿਕਲਣ। ਜਿਹੜੇ ਲੋਕ ਸਨਰੂਫ ਗੱਡੀਆਂ ਚੋਂ ਬਾਹਰ ਨਿਕਲਦੇ ਸੀ, ਉਹ ਹੁਣ ਸਾਵਧਾਨ ਹੋ ਜਾਣ, ਉਹ ਬਿਨਾਂ ਸੋਚੇ ਤੋਂ ਸਨਰੂਫ ਗੱਡੀਆਂ ਤੋਂ ਬਾਹਰ ਨਾ ਨਿਕਲਣ, ਕਿਉਂਕਿ ਮੋਟਾ ਜੁਰਮਾਨਾ ਲੱਗ ਸਕਦਾ ਹੈ, ਲਾਇਸੈਂਸ ਕੈਂਸਲ ਹੋ ਸਕਦਾ ਹੈ, ਜੇਲ੍ਹ ਵੀ ਜਾਣਾ ਪੈ ਸਕਦਾ ਹੈ। ਮੈਂ ਤੁਹਾਡਾ ਵੀਰ ਰਾਜ ਸਿੰਘ, ਤੁਸੀਂ ਦੇਖ ਰਹੇ ਹੋ Live Sach TV, ਮੇਰੇ ਨਾਲ ਗੁਰਪਿੰਦਰ ਕੌਰ। ਬਹੁਤ ਮਿਹਰਬਾਨੀ।